ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ। ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਹਾਜ਼ਰ ਹਾਂ ਇੱਕ ਨਵਾਂ ਘਰ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਗਿੱਲ, ਨੇੜੇ ਮੁਦਕੀ ਸ਼ਹਿਰ ਫਿਰੋਜ਼ਪੁਰ ਦਾ, ਇਹ ਲਾਸਟ ਪਿੰਡ ਆ ਬਾਈ ਜੀ। ਸੋ ਜੇਕਰ ਤਲਵੰਡੀ ਭਾਈ ਤੋਂ ਇਹਦੀ ਦੂਰੀ ਦੀ ਗੱਲ ਕਰੀਏ ਤਾਂ ਸੱਤ ਕਿਲੋਮੀਟਰ ਹੈ, ਮੁਦਕੀ ਤੋਂ ਡੇਢ ਕਿਲੋਮੀਟਰ ਹੈ ਤੇ ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਹਾਈਵੇ ਆ ਉਹਦੇ ਤੋਂ ਵੀ ਕਿਲੋ ਡੇਢ ਕਿਲੋਮੀਟਰ ਦੂਰੀ ਤੇ ਇਹ ਪਿੰਡ ਆ ਫਿਰੋਜ਼ਪੁਰ ਸ਼ਹਿਰ ਦਾ, ਤੇ ਫਰੀਦਕੋਟ ਰਹਿ ਜਾਂਦਾ ਸੋਲਾਂ ਕਿਲੋਮੀਟਰ। ਤੇ ਆਜੋ ਗੱਲ ਕਰਦੇ ਹਾਂ ਫਿਰ ਆਪਾਂ ਇਸ ਘਰ ਦੀ, ਪਰ ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਤੇ ਹੋ ਸਕੇ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਫ੍ਰੀ ਆਫ ਕੋਸਟ ਹੀ ਆ, ਕੋਈ ਖਰਚਾ ਨਹੀਂ ਆਉਂਦਾ। ਸੋ ਕਿਸੇ ਵੀਰ ਭਰਾ ਦੀ ਮਦਦ ਜ਼ਰੂਰ ਹੋ ਜਾਂਦੀ ਹੈ। ਤੇ ਆਜੋ ਫਿਰ ਗੱਲ ਕਰਦੇ ਹਾਂ ਪਿੰਡ ਗਿੱਲ ਦੇ ਵਿੱਚ ਬਣਿਆ ਹੋਇਆ ਇਹ ਘਰ ਤੇਤੀ ਮਰਲਿਆਂ ਦੇ ਵਿੱਚ ਬਾਈ ਜੀ ਇਹ ਘਰ ਬਣਿਆ ਹੋਇਆ, ਵੱਡੇ ਤੇਤੀ ਮਰਲੇ। ਸੋ ਰਜਿਸਟਰੀ ਵਾਲਾ ਇਹ ਘਰ ਹੈਗਾ ਤੇ ਘਰ ਵੀ ਜਾਣੀ ਕਿ ਨਵਾਂ ਹੀ ਬਣਿਆ ਹੋਇਆ। ਸੋ ਮੇਨ ਗੇਟ ਨੂੰ ਜਾਣ ਵਾਲੀ ਗਲੀ ਜਿਹੜੀ ਆ ਬਾਰਾਂ ਫੁੱਟ ਹੈ। ਵੈਸੇ ਤਾਂ ਇਸ ਘਰ ਦੇ ਚਾਰੇ ਪਾਸੇ ਜਿਹੜੀਆਂ ਗਲੀਆਂ ਲੱਗਦੀਆਂ, ਸੋ ਬਾਰਾਂ ਫੁੱਟ ਗਲੀ ਆ, ਦੂਜੇ ਪਾਸੇ ਅੱਠ ਫੁੱਟ ਗਲੀ ਆ, ਤੀਜੇ ਪਾਸੇ ਛੇ ਫੁੱਟ ਗਲੀ ਆ। ਸੋ ਮੇਨ ਤਿੰਨ ਗਲੀਆਂ ਇਸ ਘਰ ਨੂੰ ਜਿਹੜੀਆਂ ਲੱਗਦੀਆਂ। ਤੇਤੀ ਮਰਲਿਆਂ ਦੇ ਵਿੱਚ ਇਹ ਰਜਿਸਟਰੀ ਵਾਲਾ ਘਰ ਆ। ਸੋ ਘਰ ਵੀ ਜਿਹੜਾ ਨਵਾਂ ਹੀ ਬਣਿਆ ਹੋਇਆ, ਜ਼ਿਆਦਾ ਪੁਰਾਣਾ ਨਹੀਂਗਾ ਤੇ ਜਗ੍ਹਾ ਬਹੁਤ ਖੁੱਲ੍ਹੀ ਹੈ। ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਵੀ ਬਿਲਕੁਲ ਜਾਇਜ਼ ਹੀ ਆ। ਸੋ ਕਿਸੇ ਵੀਰ ਨੇ ਪਸ਼ੂ ਡੰਗਰ ਦਾ, ਪਸ਼ੂ ਪਾਲਣ ਦਾ ਕੰਮ ਕਰਨਾ, ਉਹ ਵੀ ਜਿਹੜਾ ਵਧੀਆ ਆਰਾਮਦਾਰੀ ਨਾਲ ਜਿਹੜਾ ਉਹ ਕਰ ਸਕਦਾ, ਕਿਉਂਕਿ ਜਗ੍ਹਾ ਬਹੁਤ ਜ਼ਿਆਦਾ ਆ। ਸੋ ਕਈ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਸੀ, ਬਾਈ ਜੀ ਕੋਈ ਜ਼ਿਮੀਂਦਾਰਾ ਘਰ ਹੋਵੇ ਤਾਂ ਦੱਸਿਓ। ਸੋ ਉਹਨਾਂ ਵੀਰਾਂ ਵਾਸਤੇ ਬਹੁਤ ਵਧੀਆ ਇਹ ਘਰ ਹੈਗਾ। ਸੋ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਇਹ ਘਰ ਆ। ਤੇ ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਇੱਕੀ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਇਸ ਘਰ ਦੀ। ਤੁਸੀਂ ਬਿਲਕੁਲ ਠੀਕ ਸੁਣਿਆ, ਇੱਕੀ ਲੱਖ ਰੁਪਈਆ ਡਿਮਾਂਡ ਕੀਤੀ ਆ ਇਸ ਘਰ ਦੀ। ਪਿੰਡ ਗਿੱਲ ਆ, ਤਲਵੰਡੀ ਭਾਈ ਤੋਂ ਸੱਤ ਕਿਲੋਮੀਟਰ ਦੂਰ, ਮੁਦਕੀ ਤੋਂ ਡੇਢ ਕਿਲੋਮੀਟਰ ਦੂਰ ਤੇ ਹਾਈਵੇ ਜਿਹੜਾ ਅੰਮ੍ਰਿਤਸਰ ਵਾਲਾ ਉਹਦੇ ਤੋਂ ਵੀ ਕਿਲੋ ਡੇਢ ਕਿਲੋਮੀਟਰ ਦੂਰੀ ਤੇ ਆ। ਫਰੀਦਕੋਟ ਸੋਲਾਂ ਕਿਲੋਮੀਟਰ ਦੂਰੀ ਤੇ ਰਹਿ ਜਾਂਦਾ। ਸੋ ਬਹੁਤ ਹੀ ਵਧੀਆ ਪਿੰਡ ਦੇ ਵਿੱਚ ਜਿਹੜਾ ਇਹ ਘਰ ਹੈਗਾ, ਇੱਕ ਜ਼ਿਮੀਂਦਾਰਾ ਇਹ ਘਰ ਆ। ਜਿਸ ਵੀ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਹ ਘਰ ਜਿਹੜਾ ਖਰੀਦ ਵੀ ਸਕਦੇ ਹੋ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ property ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਜ਼ਰੂਰ ਕੰਟੈਕਟ ਕਰਿਓ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ ਤੇ ਤੁਸੀਂ ਵੀਡੀਓ ਸ਼ੇਅਰ ਕਰ ਦਿਆ ਕਰੋ, ਉਹਦੇ ਤੇ ਵੀ ਕੋਈ ਪੈਸਾ ਨਹੀਂ ਲੱਗਦਾ। ਸੋ ਆਸ ਕਰਦੇ ਹਾਂ ਅਗਲੀ ਵਾਰੀ ਹੋਰ ਵੀ ਵਧੀਆ ਬਣ ਕੇ ਆਵਾਂਗੇ। ਧੰਨਵਾਦ।